Gurbani Katha Chamatkar channel subscribe ਕਰ ਲਿਓ ਸਾਧ ਸੰਗਤ ਔਰ ਵੀਡੀਓ ਨੂੰ ਸ਼ੇਅਰ ਕਰਿਓ ਜੀ। ਅੱਜ ਮੈਂ ਕੁਝ ਬੇਨਤੀਆਂ ਹੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਖਾਸ ਤੌਰ ਤੇ। ਸੋ ਪਿਆਰਿਓ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ ਦੇ ਵਿੱਚ ਨੇ, ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਹ ਚੋਣ ਲੜ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣ ਲਈ RSS ਨੇ ਕੀ ਚਾਲ ਚੱਲੀ ਹੈ, ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਵੱਡਾ ਖੁਲਾਸਾ ਕੀਤਾ ਹੈ। ਇਹਦੇ ਬਾਰੇ ਮੈਂ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰਸਾ ਸਿੰਘ ਵਲਟੋਹਾ ਜਿਹੜਾ ਆਪਣੇ ਆਪ ਨੂੰ ਪੰਥਕ ਕਹਾਉਂਦਾ ਹੈ, ਆਪਣੇ ਆਪ ਨੂੰ ਆਪਣੇ ਆਪ ਨੂੰ ਕਹਿੰਦਾ ਵੀ ਅਸੀਂ ਬਹੁਤ ਸੁੱਚੇ ਹਾਂ, ਤੇ ਯਾਦ ਰੱਖਿਓ ਉਹ ਅਕਾਲੀ ਸਰਕਾਰ ਦਾ ਇੱਕ ਮੰਤਰੀ ਰਿਹਾ ਹੈ। ਤੇ ਯਾਦ ਰੱਖਿਓ ਵੀ ਅੱਜ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਹੋ ਗਿਆ ਸਿਰਫ ਇੱਕ ਕੁਰਸੀ ਦੀ ਖਾਤਰ। ਅਕਾਲੀ ਦਲ ਜਿਹੜਾ ਕਹਿੰਦਾ ਸੀ ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾਤਾ ਜੀ, ਉਹਨਾਂ ਨੂੰ ਐਂ ਕਰਤਾ ਜੀ, ਇਹ ਗੱਲ ਸਾਬਤ ਹੋ ਗਈ। ਜੇ ਕੱਲ੍ਹ ਨੂੰ ਇਹ ਸੱਤਾ 'ਚ ਆ ਗਏ ਤੇ ਕੱਲ੍ਹ ਨੂੰ ਇਹ ਵੀ ਇਹੀ ਕੁਛ ਕਰਨਗੇ। ਪਹਿਲੀ ਗੱਲ ਸਾਬਤ ਹੋ ਗਈ। ਜੇ ਅੰਮ੍ਰਿਤਪਾਲ ਦਾ ਇੰਨਾ ਹੀ ਮੋਹ ਸੀ, ਆਪਣਾ ਕੈਂਡੀਡੇਟ ਵਾਪਸ ਲੈਂਦੇ ਸਿਮਰਨਜੀਤ ਸਿੰਘ ਮਾਨ ਦੀ ਤਰ੍ਹਾਂ। ਉਹਨਾਂ ਨੇ ਬਲੇਰ ਨੂੰ ਵਾਪਸ ਲਿਆ ਕਿ ਨਹੀਂ ਲਿਆ ਉੱਥੋਂ ਖਡੂਰ ਸਾਹਿਬ ਤੋਂ? ਕਹਿੰਦੇ ਅੰਮ੍ਰਿਤਪਾਲ ਦੇ ਵਿਰੁੱਧ ਨਹੀਂ ਚੋਣ ਲੜਾਉਂਦੇ। ਜੇ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈ ਇੰਨਾ ਹੀ ਮਜ਼ਬੂਤ ਹੈ ਤੇ ਇੰਨਾ ਹੀ ਸਮਝਦੇ ਨੇ, ਇੱਕ ਸੀਟ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਵਿਰਸਾ ਸਿੰਘ ਵਲਟੋਹਾ ਨੂੰ ਵੱਖਰਾ ਖੜਾ ਕਰਨ ਦੀ ਲੋੜ ਹੀ ਨਹੀਂ ਸੀ, ਸਗੋਂ ਆਪ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਸਹਾਰਾ ਬਣਦੇ, ਸਾਥ ਦਿੰਦੇ ਵੀ ਚਲੋ ਜੀ ਤੁਸੀਂ ਪ੍ਰਚਾਰ ਕਰੋ, ਅਸੀਂ ਤੁਹਾਡੇ ਨਾਲ ਆ ਤੇ ਅਸੀਂ ਪ੍ਰਚਾਰ ਕਰਾਂਗੇ। ਉਲਟਾ ਇਹ ਤੇ ਲਾਂਛਨ ਲਾਉਣ ਲੱਗ ਗਏ, ਕਹਿੰਦੇ ਅੰਮ੍ਰਿਤਪਾਲ ਸਿੰਘ ਜਾਂ ਜੀ RSS ਦਾ ਬੰਦਾ, RSS ਦੇ ਬੰਦਿਆਂ ਤੇ ਐਨ ਐਸ ਏ ਲੱਗੀ ਦੇਖੀ ਹੈ ਕਦੇ? RSS ਦੇ ਬੰਦੇ ਜੇਲ੍ਹਾਂ 'ਚ ਬੈਠ ਕੇ ਚੋਣਾਂ ਲੜਦੇ ਨੇ। ਵਿਰਸਾ ਸਿੰਘ ਵਲਟੋਹਾ ਕਹਿੰਦਾ ਹੈ ਅੰਮ੍ਰਿਤਪਾਲ ਸਿੰਘ ਤਾਂ ਇੱਕ ਸਾਲ 'ਚ ਹੀ ਕਾਹਲਾ ਪੈ ਗਿਆ, ਸ਼ਹੀਦੀਆਂ ਦੇਣੀਆਂ ਤੇ ਪੰਥ ਨੂੰ ਚਲਾਉਣਾ, ਪੰਥ ਨੂੰ ਸਮਝਣਾ, ਕਹਿੰਦੇ ਤਾਂ ਸਾਲਾਂ ਦਾ ਕੰਮ ਹੈ, ਅਸੀਂ ਨਹੀਂ ਸਮਝ ਸਕੇ। ਵੀ ਤੁਸੀਂ ਤੇ ਆਪੇ ਨਹੀਂ ਸਮਝ ਸਕੇ, ਤੁਸੀਂ ਤੇ ਪੰਥ ਦਾ ਨੁਕਸਾਨ ਕੀਤਾ। ਜੇ ਪੰਥ ਨੂੰ ਪੰਥ ਸਮਝਿਆ ਹੁੰਦਾ ਤੇ ਅੱਜ ਗੱਲਾਂ ਕੁਛ ਹੋਰ ਹੁੰਦੀਆਂ ਵਲਟੋਹਾ ਸਾਹਿਬ। ਤੇ ਆਖਰ ਅੱਜ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ। ਤੁਸੀਂ ਖਡੂਰ ਸਾਹਿਬ ਤੋਂ ਜੇ ਤੁਹਾਨੂੰ ਪਾਰਟੀ ਟਿਕਟ ਦਿੰਦੀ ਸੀ, ਤੁਸੀਂ ਠੋਕਰ ਮਾਰਦੇ, ਲੱਤ ਮਾਰਦੇ ਇਹੋ ਜਿਹੀ ਟਿਕਟ ਨੂੰ ਵੀ ਭਾਈ ਨਾ, ਮੈਂ ਚੋਣ ਨਹੀਂ ਲੜਨੀ, ਅਸੀਂ ਤੁਹਾਡਾ ਸਵਾਗਤ ਕਰਦੇ। ਪਰ ਅੱਜ ਤੁਸੀਂ ਸਾਬਤ ਕਰਤਾ ਕਿ ਕੋਈ ਪੰਥਕ ਨਹੀਂ ਹੈਗਾ, ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਤੇ ਖਡੂਰ ਸਾਹਿਬ ਵਾਲਿਓ, ਮੈਂ ਇਸ ਵਾਰੀ ਬੇਨਤੀ ਕਰਦਾ ਤੁਹਾਡੇ ਅੱਗੇ, ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਪੂਰੀ ਸਿੱਖ ਕੌਮ ਮਿਲ ਕੇ ਇੱਕ ਪੰਥ ਨੂੰ ਨਹੀਂ ਜਿਤਾ ਸਕਦੀ, ਪੰਥ ਨੂੰ ਵੋਟਾਂ ਨਹੀਂ ਪਾ ਸਕਦੀ, ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਨਹੀਂ ਸਕਦੀ, ਕੀ ਆਪਣਾ ਇੱਕ ਸਿੱਖ ਐਮਪੀ ਨਹੀਂ ਅਸੀਂ ਚੁਣ ਸਕਦੇ? ਪੰਥਕ ਇਲਾਕਾ ਹੈ ਜੀ ਖਡੂਰ ਸਾਹਿਬ। ਜੇ ਇਸ ਵਾਰੀ ਇੱਥੋਂ ਅੰਮ੍ਰਿਤਪਾਲ ਸਿੰਘ ਹਾਰ ਗਏ ਤੇ ਯਾਦ ਰੱਖਿਓ ਪੰਥ ਆਜ਼ਾਦ ਤੇ ਪੰਥ ਦੀ ਚੜ੍ਹਦੀ ਕਲਾ ਦੀਆਂ ਗੱਲਾਂ ਕਰਨੀਆਂ ਸਾਨੂੰ ਸ਼ੋਭਾ ਨਹੀਂ ਦੇਣਗੀਆਂ। ਮੈਂ ਲਾਹਨਤ ਤਾਂ ਨਹੀਂ ਦੇ ਰਿਹਾ, ਲੋਕ ਤਾਂ ਲੱਗੇ ਹੋਏ ਨਾ ਸੋਸ਼ਲ ਮੀਡੀਆ ਤੇ ਵੀ ਪਰਮਜੀਤ ਕੌਰ ਖਾਲੜਾ ਬੀਬੀ ਜੀ ਨੂੰ ਹਰਾਤਾ ਜੀ, ਐਂ ਕਰਤਾ। ਮੈਂ ਉਹ ਗੱਲ ਛੇੜਨੀ ਹੋਣੀ, ਚਲੋ ਠੀਕ ਹੈ, ਉਹ ਸਮਾਂ ਸੀ ਜਿਹੜਾ ਲੰਘ ਗਿਆ, ਪਰ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ ਇਸ ਵਾਰੀ। ਅੰਮ੍ਰਿਤਪਾਲ ਸਿੰਘ ਨੂੰ ਜਿਤਾਇਓ, ਐਮਪੀ ਬਣਾਇਓ, ਤੁਹਾਡੀ ਆਵਾਜ਼ ਬਣ ਕੇ ਐਮਪੀ ਜਿਹੜਾ ਹੈ ਉਹ ਗੂੰਜੇਗਾ। ਹੁਣ ਜੀਰੇ ਵਰਗੇ ਕਹਿੰਦੇ ਆ ਜੀ ਸੰਵਿਧਾਨ ਨੂੰ ਨਹੀਂ ਮੰਨਦਾ ਅੰਮ੍ਰਿਤਪਾਲ, ਪਾਸਪੋਰਟ ਨੂੰ ਨਹੀਂ ਮੰਨਦਾ ਜੀ, ਐਂ ਨਹੀਂ ਕਰਦਾ, ਫਿਰ ਨਾਮਜ਼ਦਗੀ ਦਾਖਲ ਕਿਵੇਂ ਕਰੂ, ਜੇ ਕਰੂ ਵੋ ਕਰੂ। ਇਹਨਾਂ ਨੂੰ ਅਸਲ ਦੇ ਵਿੱਚ ਵਹਿਮ ਹੈ ਜੀ ਅੰਮ੍ਰਿਤਪਾਲ ਸਿੰਘ ਨੂੰ ਕਿਹੜਾ ਵੋਟ ਪੈਣੀ ਹੈ। ਲੋਕ ਤਾਂ ਭੇਡਾਂ ਨੇ, ਸਾਡੇ ਮਗਰ ਤੁਰੇ ਹੋਏ ਨੇ ਪਿਛਲੇ ਇੰਨੇ ਸਾਲਾਂ ਤੋਂ, ਸਾਨੂੰ ਵੋਟਾਂ ਪਾਈ ਜਾਂਦੇ ਆ, ਕਦੇ ਉਹਨੂੰ ਪਾ ਤੀਆਂ, ਉਹਨੂੰ ਪਾ ਤੀਆਂ, ਸਾਡੇ ਮਗਰ ਝੰਡੇ ਚੱਕ ਕੇ ਤੁਰੀ ਜਾਣ। ਇਹਨਾਂ ਲੋਕਾਂ ਨੂੰ ਵਿਖਾ ਦਿਓ ਕਿ ਅਸੀਂ ਜਾਗਰੂਕ ਹਾਂ, ਜੇ ਅਸੀਂ ਕਰਨ ਤੇ ਆਈਏ ਅਸੀਂ ਕੁਝ ਵੀ ਕਰ ਸਕਦੇ ਹਾਂ, ਸੁਤੰਤਰਤਾ ਹੈ ਸਾਡੇ ਵਿੱਚ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਇਹਨਾਂ ਨੂੰ ਦੱਸ ਦਿਓ ਇੱਕ ਵਾਰੀ, ਇਹਨਾਂ ਲੋਕਾਂ ਨੂੰ ਸਮਝ ਆ ਜੇ, ਇਹਨਾਂ ਲੋਕਾਂ ਨੂੰ ਪਤਾ ਲੱਗ ਜੇ ਵੀ ਲੋਕ ਜਾਗ ਚੁੱਕੇ ਆ। ਖਡੂਰ ਸਾਹਿਬ ਵਾਲਿਓ, ਉੱਨੀ ਵਾਲੀ ਗਲਤੀ ਨਾ ਕਰ ਲਿਓ, ਇਸ਼ਾਰਾ ਸਮਝੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।